ਜ਼ਿੰਦਗੀ ਦਾ ਸਫ਼ਰ YouTube channel 'ਤੇ ਰੱਬ ਰੂਪੀ ਸਾਧ ਸੰਗਤ ਨੂੰ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਧ ਸੰਗਤ ਜੀ, ਅੱਜ 10 ਪੋਹ 24 ਦਸੰਬਰ, ਅੱਜ ਦਾ ਇਤਿਹਾਸ ਸ਼ਹੀਦੀ ਬੀਬੀ ਗੁਰਸ਼ਰਨ ਕੌਰ। ਅੱਜ ਦੇ ਦਿਨ ਚਮਕੌਰ ਦੀ ਗੜ੍ਹੀ ਦੇ ਵਿੱਚ ਸ਼ਹੀਦ ਹੋਏ ਵੱਡੇ ਸਾਹਿਬਜ਼ਾਦੇ। ਵੱਡੇ ਸਾਹਿਬਜ਼ਾਦਿਆਂ ਦੀਆਂ ਲਾਸ਼ਾਂ ਨੂੰ ਸੰਸਕਾਰ ਕਰ ਰਹੀ ਬੀਬੀ ਗੁਰਸ਼ਰਨ ਕੌਰ ਨੂੰ ਦੁਸ਼ਮਣਾਂ ਨੇ ਦੇਖਿਆ ਅਤੇ ਘੇਰਾ ਪਾ ਲਿਆ ਅਤੇ ਚਿਖਾ ਦੇ ਵਿੱਚ ਜਿਉਂਦਿਆਂ ਹੀ ਸਾੜ ਦਿੱਤਾ ਸੀ। ਲਾਸਾਨੀ ਸ਼ਹਾਦਤ ਨੂੰ ਕੋਟੀ ਕੋਟੀ ਪ੍ਰਣਾਮ। ਅੱਜ ਦੇ ਦਿਨ ਮਾਤਾ ਗੁਜਰ ਕੌਰ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਮੋਰਿੰਡੇ ਤੋਂ ਸਰਹੰਦ ਲਿਜਾਇਆ ਗਿਆ ਅਤੇ ਠੰਡੇ ਬੁਰਜ ਦੇ ਵਿੱਚ ਕੈਦ ਕੀਤਾ ਗਿਆ। ਸੰਗਤ ਜੀ, ਦੇਖੋ ਸੰਗਤ ਜੀ, ਇੰਨੇ ਤਸੀਹੇ ਆਪਣੇ ਵਾਸਤੇ ਇੰਨਾ ਸਿੰਘਾਂ, ਸ਼ਹੀਦਾਂ, ਸਿੰਘਣੀਆਂ ਨੇ ਝੱਲੇ ਨੇ ਅਤੇ ਆਪਾਂ ਇਹਨਾਂ ਦਿਨਾਂ ਦੇ ਵਿੱਚ ਇੰਨਾ ਵੀ ਨਹੀਂ ਕਰ ਸਕਦੇ ਵੀ ਨਾਮ ਸਿਮਰਨ ਅਤੇ ਸੇਵਾ, ਲੰਗਰਾਂ ਦੀ ਸੇਵਾ ਅਤੇ ਗੁਰਦੁਆਰੇ ਜਾ ਕੇ ਉਹਨਾਂ ਨੂੰ ਨਮਨ ਕਰ ਸਕੀਏ, ਉਹਨਾਂ ਦੀ ਸ਼ਹੀਦੀ ਨੂੰ ਨਮਨ ਕਰ ਸਕੀਏ। ਹੁਣ ਵੀ ਟਾਈਮ ਹੈ, ਜਿੰਨੇ ਦਿਨ ਰਹਿੰਦੇ ਆ, ਗੁਰੂ ਵਾਲਿਓ, ਬੱਚਿਆਂ ਵਾਲਿਓ, ਆਪਣੇ ਬੱਚਿਆਂ ਨੂੰ ਦੇਖੋ ਅਤੇ ਉਹਨਾਂ ਬੱਚਿਆਂ ਨੂੰ ਦੇਖੋ ਜਿਨ੍ਹਾਂ ਨੇ ਆਪਾਂ ਨੂੰ ਅੱਜ ਜਿਉਣਾ ਸਿਖਾਇਆ। ਚੱਲੋ ਸੇਵਾ ਕਰੀਏ, ਸਿਮਰਨ ਕਰੀਏ, ਉਹਨਾਂ ਨੂੰ ਯਾਦ ਕਰੀਏ, ਸਫ਼ਰ ਸ਼ਹਾਦਤ ਦੇ ਵਿੱਚ ਆਪਾਂ ਸੋਗ ਦੇ ਵਿੱਚ ਸ਼ਾਮਲ ਹੋਈਏ। ਇੰਨੀਆਂ ਬੇਨਤੀਆਂ ਕਰਦੇ ਹੋਏ ਫੇਰ ਤੋਂ ਦੁਬਾਰਾ ਇਹੀ ਬੇਨਤੀ ਆ ਵੀ ਕਿ ਹੋ ਸਕਦਾ ਇਹ ਵੀਡੀਓ ਦੇ ਨਾਲ ਹੋਰ ਲੋਕਾਂ ਨੂੰ ਵੀ ਸੇਧ ਮਿਲੇ। ਮੇਰੇ ਵਰਗੇ ਹੋਰ ਪਤਾ ਨਹੀਂ ਕਿੰਨੇ ਕੁ ਜੋ ਰਜਾਈਆਂ 'ਚ ਬੈਠੇ ਇਹਨਾਂ ਵੀਡੀਓ ਨੂੰ ਦੇਖ ਕੇ ਸ਼ਾਇਦ ਉਹਨਾਂ ਨੂੰ ਸੇਵਾ ਕਰਨ ਦਾ ਬਲ ਮਿਲੇ। ਤਾਂ ਬਸ ਹੱਥ ਬੰਨ੍ਹ ਕੇ ਹੀ ਬੇਨਤੀ ਹੈ, ਰੋਜ਼ਾਨਾ ਇਹੀ ਬੇਨਤੀਆਂ ਕਰਦੇ ਹਾਂ, ਗੁਰੂ ਵਾਲੇ ਤੁਹਾਨੂੰ ਵਾਸਤਾ, ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ, ਤਾਂ ਕਿ ਆਪਾਂ ਹੋਰ ਵੀਡੀਓ ਬਣਾ ਸਕੀਏ ਅਤੇ ਹੋਰ ਆਪਾਂ ਇਹਨਾਂ ਇੱਦਾਂ ਦੇ ਕੰਮਾਂ ਵਿੱਚ ਵੱਧ ਚੜ੍ਹ ਕੇ ਹਿੱਸਾ ਲਈਏ। ਠੀਕ ਹੈ ਜੀ। ਅਤੇ ਇੰਨੀਆਂ ਹੀ ਬੇਨਤੀਆਂ ਨੇ, ਰੋਜ਼ਾਨਾ ਹੀ ਬੇਨਤੀਆਂ ਕਰਦੇ ਹਾਂ। ਅਤੇ ਅੱਜ ਫੇਰ ਘਰ ਤੋਂ ਪੈਦਲ ਗੁਰਦੁਆਰਾ ਸ੍ਰੀ ਘੋੜਿਆਂ ਵਾਲਾ ਬਾਬਾ ਅਜੇਪਾਲ ਸਿੰਘ ਨਾਭਾ ਜੀ ਜਾ ਰਹੇ ਹਾਂ। ਬਸ ਸੰਗਤ ਨੂੰ ਬਸ ਰੋਜ਼ਾਨਾ ਇਹੀ ਬੇਨਤੀ ਕਰਦੇ ਹਾਂ, ਜਿੰਨੇ ਵੀ ਬਲੋਗ ਜਾਂ ਵੀਡੀਓ ਬਣਾਈਆਂ ਨੇ, ਵੀ ਸੰਗਤ ਜੀ ਇਹਨਾਂ ਦਿਨਾਂ ਦੇ ਵਿੱਚ ਪਤਾ ਵੀ ਬਹੁਤ ਸੰਗਤ ਬਹੁਤ ਜ਼ਿਆਦਾ ਉਪਰਾਲੇ ਕਰਦੇ ਅਤੇ ਬਹੁਤ ਸੋਗ ਮਨਾਉਂਦੇ ਆ। ਇਹ ਨਹੀਂ ਹੈਗਾ ਵੀ ਨਹੀਂ ਉਹ ਕਰਦੇ, ਸੇਵਾ ਸਿਮਰਨ ਕਰਦੇ ਆ, ਪਰ ਜੋ ਮੇਰੇ ਵਰਗੇ ਕੁਛ ਇਸ ਵੀਡੀਓ ਨੂੰ ਦੇਖ ਕੇ ਵੀ ਹੋ ਸਕਦਾ, ਮੈਂ ਤਾਂ ਉਹੀ ਕਹਿਣਾ ਹੁੰਦਾ, ਪੰਜ ਚਾਰ ਬੰਦੇ, 10 ਬੰਦੇ, ਜਿੰਨੇ ਵੀ ਬੰਦੇ ਆ, ਵੀ ਇਸ ਵੀਡੀਓ ਨੂੰ ਦੇਖ ਕੇ ਹੋ ਸਕਦਾ ਉਹਨਾਂ ਦੇ ਮਨ ਦੇ ਵਿੱਚ ਇਹ ਚੀਜ਼ ਆ ਜਾਵੇ ਵੀ ਉਹ ਸੇਵਾ ਕਰਨ, ਤਾਂ ਮੈਂ ਬਹੁਤ ਭਾਗਾਂ ਵਾਲਾ ਹੋਊਂਗਾ। ਇਹੀ ਰੋਜ਼ਾਨਾ ਕਿਹਾ ਜਾਂਦਾ। ਹੁਣ ਆਪਾਂ ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਹਾਂ। ਰੋਜ਼ ਦੀ ਤਰ੍ਹਾਂ ਗੁਰਦੁਆਰੇ ਦਾ ਇਤਿਹਾਸ ਪਹਿਲਾਂ ਵੀ ਤੁਹਾਨੂੰ ਦੱਸਿਆ, ਅੱਜ ਵੀ ਦੱਸ ਦਿੰਦੇ ਹਾਂ। ਇਹ ਗੁਰਦੁਆਰਾ ਨਾਭਾ ਦੇ ਵਿੱਚ ਹੈ, ਘੋੜਿਆਂ ਵਾਲਾ ਬਾਬਾ ਅਜੇਪਾਲ ਸਿੰਘ ਜੀ ਦਾ ਡੇਰਾ, ਬਾਬਾ ਅਜੇਪਾਲ ਸਿੰਘ ਜੀ ਦਾ। ਬਾਬਾ ਅਜੇਪਾਲ ਸਿੰਘ ਜੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਗਾਰਚੀ ਸਨ ਅਤੇ ਸ਼ਸਤਰ ਵਿੱਦਿਆ ਦਿੰਦੇ ਸਨ। ਉਹਨਾਂ ਦੇ ਨਗਾਰੇ, ਸ਼ਸਤਰ ਇੱਥੇ ਸੁਸ਼ੋਭਿਤ ਹਨ, ਤੁਸੀਂ ਦਰਸ਼ਨ ਕਰ ਸਕਦੇ ਹੋ। ਥੋੜ੍ਹੇ ਹੀ ਟਾਈਮ ਦੇ ਵਿੱਚ ਤੁਹਾਨੂੰ ਦਰਸ਼ਨ ਕਰਵਾਵਾਂਗੇ ਦਰਬਾਰ ਸਾਹਿਬ ਦੇ ਅਤੇ ਸ਼ਸਤਰਾਂ ਦੇ ਅਤੇ ਤਪ ਸਥਾਨ ਬਾਬਾ ਅਜੇਪਾਲ ਸਿੰਘ ਜੀ ਦੇ। ਇੰਨੀਆਂ ਹੀ ਬੇਨਤੀਆਂ ਕਬੂਲ ਕਰਿਓ ਅਤੇ ਇਸ ਤੋਂ ਬਾਅਦ ਅੱਗੇ ਤੁਸੀਂ ਦਰਬਾਰ ਸਾਹਿਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰੋ, ਰਾਗੀ ਸਿੰਘਾਂ ਤੋਂ ਕੀਰਤਨ ਸਰਵਣ ਕਰੋ ਅਤੇ ਤੁਸੀਂ ਹੁਕਮਨਾਮਾ ਸਰਵਣ ਕਰੋ ਅਤੇ ਹੁਕਮਨਾਮੇ 'ਤੇ ਚੱਲਣ ਨੂੰ ਹੁਕਮਨਾਮਾ ਪੜ੍ਹੋ ਜੀ। ਵਾਹਿਗੁਰੂ।
ਸਿਮਰਨ ਸੰਗਾਇ ਰਤ ਦੇਵ ਉੱਚ ਹੋਏ ਦੇਵਾ ਨਾਸ ਕਰ ਜਹ ਰਸ ਕੀਤਾ। ਫਲ ਫਿੱਕੇ ਫੁਲਕ ਫੱਕੇ ਕਾਮ ਨਾ ਆਵੈ ਪਤ ਮਿਠ ਹੋਈ ਨਾਨਕਾ ਮੋਚੰਗੇ ਤਤ। ਸਭ ਲੇਵੈ ਆਪੋ ਪੁਰਖ ਲੇਵੈ ਨਾ ਕੋਇ। ਧਰਤ ਰਜੁ ਤੋਤੀਐ ਨਿਵਸ ਸੁਭਰਾ ਹੋਇ। ਅਪਰਾਧੀ ਲੋਣਾ ਦੇਵੈ ਜੋ ਹੁੰਦਾ ਮਿਰਗਾਹੇ ਸੀਸ ਨਿਵੇ ਕਰ ਦੀਐ ਹਿਰਦੈ ਸੁਖੇ ਜਾਏ ਮਹੱਲਾ ਪਹਿਲਾ।
ਪੜ ਪੁਸਤਕ ਸੰਧਿਆ ਬਾਦ ਸਿਰਪੁਰਸ਼।
ਪੁਰਸ਼ ਮਾਦੰ ਮੁਖ ਝੂਠ ਵਿਭੁਖੰ ਸਾਰੰ ਤ੍ਰੈ ਪਾਤਿ ਹਾਲ ਵਿਚਾਰੰ ਬਲ ਮਾਲਾ ਦ੍ਰਿਸ਼ਟ ਵਿਰਾਟੰ ਪ੍ਰਤੀ ਵਸਤੰ ਪਾਠੰ। ਜੇ ਜਾਣਸ ਧਰਮੰ ਕਰਮੰ ਸਭ ਪ੍ਰਣਿ।
ਹਾਂਜੀ ਸੰਗਤ ਜੀ, ਦਰਸ਼ਨ ਕਰੋ ਜੀ ਬਾਬਾ ਜੀ ਦੇ ਨਗਾਰੇ, ਸ਼ਸਤਰ, ਢਾਲਾਂ, ਬਾਬਾ ਜੀ ਦੇ ਚੋਲੇ ਸਾਹਿਬ ਜੀ ਦੇ, ਬਾਬਾ ਅਜੇਪਾਲ ਸਿੰਘ ਜੀ ਦੇ ਦਰਸ਼ਨ ਕਰ ਰਹੇ ਹੋ ਇਸ ਸਮੇਂ। ਇਤਿਹਾਸ ਸ਼ਸਤਰਾਂ ਦਾ ਦਰਸ਼ਨ ਕਰੋ ਨਿਸ਼ਾਨ ਸਾਹਿਬ ਜੀ ਦੇ। ਉਸ ਤੋਂ ਬਾਅਦ ਤੁਸੀਂ ਦਰਸ਼ਨ ਕਰੋਗੇ ਬਾਬਾ ਅਜੇਪਾਲ ਸਿੰਘ, ਤਪ ਸਥਾਨ ਬਾਬਾ ਅਜੇਪਾਲ ਸਿੰਘ ਜੀ ਦਾ।
ਇਸ ਸਮੇਂ ਤੁਸੀਂ ਦਰਸ਼ਨ ਕਰ ਰਹੇ ਹੋ। ਸੰਗਤ ਜੀ, ਇੰਨੀ ਬੇਨਤੀਆਂ ਕਰਦੇ ਹੋਏ ਬਸ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ। ਸੰਗਤ ਜੀ, ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।